ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦੇ ਟੂਰਨਾਮੈਂਟ, ਅੱਜ ਸ਼ੋਅ ਮੈਚ ਵੀ ਹੋਣਾ, ਅੱਜ ਵੱਡਾ ਮੇਲਾ ਵੀ ਹੋਣਾ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸਾਰੇ ਭਰਾ ਜ਼ਰੂਰ ਕਰਕੇ ਜਾਇਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ ਮੇਰੇ ਵੀਰੋ। ਅੱਜ ਪਹਿਲਾਂ ਪੰਜਾਬ 'ਚ ਗੱਲ ਕਰੀਏ ਤਾਂ ਪੰਜਾਬ 'ਚ ਪਹਿਲਾ ਕਬੱਡੀ ਕੱਪ ਤੁਹਾਨੂੰ ਕੋਟਲੀ ਥਾਣਾ ਜਲੰਧਰ ਇਲਾਕੇ ਦੇ ਵਿੱਚ ਦੇਖਣ ਨੂੰ ਮਿਲਣਾ। ਦੋ ਦਿਨਾਂ ਦਾ ਇਹ ਟੂਰਨਾਮੈਂਟ ਆ ਮੇਰੇ ਵੀਰੋ, ਚੌਵੀ ਤੇ ਪੱਚੀ ਤਰੀਕ ਅੱਜ ਪਹਿਲਾ ਦਿਨ, ਕੱਲ੍ਹ ਨੂੰ ਵੀ ਇੱਥੇ ਸਿਰੇ ਦੇ ਮੈਚ, ਅੱਜ ਵਜ਼ਨੀ ਭਾਰ ਵਰਗ ਦੇ ਮੈਚ ਹੋਣਗੇ ਇੱਥੇ ਸੱਤਰ ਕਿਲੋ ਦੇ। ਅੱਜ ਸ਼ੋਅ ਮੈਚ ਲਾਲਪੁਰ ਵਰਾਣਾ ਤੇ ਦੁਬਲੀ ਦੀ ਟੀਮ ਦੇ ਦਰਮਿਆਨ ਵੱਡਾ ਵੀਹ ਦੇ ਵਿੱਚ ਤੁਹਾਨੂੰ ਸ਼ੋਅ ਮੈਚ ਵੱਡਾ ਦੇਖਣ ਨੂੰ ਮਿਲਣਾ ਅੱਜ ਸ਼ਾਮ ਨੂੰ ਪੰਜ ਕੁ ਵਜੇ ਮੇਰੇ ਵੀਰੋ। ਇਸ ਮੇਲੇ ਦਾ live ਵੀ ਤੁਸੀਂ ਦੇਖ ਸਕਦੇ ਹੋ, ਪੰਜ ਕੁ ਵਜੇ live ਚੱਲਣਾ ਇਸ ਮੇਲੇ ਦਾ। ਕੱਲ੍ਹ ਨੂੰ ਮੇਰੇ ਵੀਰੋ ਪਾਲੇ ਹੁਣੀ ਟੌਪ ਟੌਪ ਦੇ ਮੱਲ ਪੱਚੀ ਮਈ ਨੂੰ ਸੈਕਰਾਮੈਂਟੋ ਦੇ ਵਿੱਚ ਵੱਡਾ ਮੇਲਾ, ਜਿੱਥੇ ਕਿ ਮੇਰੇ ਵੀਰੋ ਸ਼ਨੀਵਾਰ ਦੇ ਦਿਨ ਅਰਸ਼ ਚੋਲਾ ਯਾਦਾ ਸੁਰਖਪੁਰੀਆ ਅਮਰੀਕਾ 'ਚ ਰੌਣਕਾਂ ਲੱਗਣੀਆਂ। ਨੌ ਕੁ ਵਜੇ ਰਾਤ ਨੂੰ live ਵੀ ਚੱਲਣਾ ਇਸ ਮੇਲੇ ਦਾ। ਸਿਰੇ ਦੇ ਮੈਚ ਇੱਥੇ ਕ- ਮੇਰੇ ਵੀਰੋ ਕੱਲ੍ਹ ਨੂੰ ਰੌਣਕਾਂ ਲੱਗਣੀਆਂ, ਕੱਲ੍ਹ ਨੂੰ ਦੇਖਦੇ ਹਾਂ ਇੱਥੋਂ ਕੌਣ ਜਿੱਤਦਾ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਨਵੀਂ ਅਪਡੇਟ ਲੈ ਕੇ ਮਿਲਦੇ ਹਾਂ। ਧੰਨਵਾਦ।